ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸਰਦਾਰ ਕਿਰਨਜੀਤ ਡੈਨੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਗੱਲ ਨਹੀਂ ਬਣੀ। ਜਿਹਦੇ ਦੋ ਬਾਹਾਂ ਦੋ ਖੜੀਆਂ ਕਰ ਲਓ, ਜਿਹਦੇ ਇੱਕ ਇੱਕ ਕਰ ਲਓ ਬਈ। ਰਾਹੁਲ ਗਾਂਧੀ ਜੀ ਦਾ ਨਾਅਰਾ ਲਾਈਏ, ਦਿੱਲੀ ਤੱਕ ਆਵਾਜ਼ ਤਾਂ ਜਾਵੇ। ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੁਖਵਿੰਦਰ ਸਿੰਘ ਡੈਨੀ ਜਿੰਦਾਬਾਦ! ਬਹੁਤ ਬਹੁਤ ਧੰਨਵਾਦ।
ਕਿ 15 ਦਿਨਾਂ 'ਚ ਜਿਹਨੇ ਅਰਜ਼ੀ ਦਿੱਤੀ ਹੈ, ਜਾ ਉਹਨੂੰ ਕੰਮ ਦਿਓ। ਅੱਜ ਦਿਹਾੜੀ ਹੋ ਗਈ 340 ਰੁਪਏ, ਔਰ 340 ਰੁਪਏ ਦਿਹਾੜੀ ਹੋ ਗਈ ਤੇ 100 ਦਿਨ ਦਾ ਬਣਦਾ 34,000। 34,000 ਬਣਦਾ ਤੁਹਾਨੂੰ ਸਰ? ਡਾਕਟਰ ਸਾਹਿਬ ਬੈਠੇ ਨਾ, ਜ਼ਿਆਦਾ ਹਿਸਾਬ ਹੁੰਦਾ, 34,000 ਬਣਦਾ। ਜੇ 34,000 ਬਣਦਾ ਹੈ, ਤਾਂ ਜੇ ਕੰਮ ਨਹੀਂ ਮਿਲਿਆ 15 ਦਿਨਾਂ 'ਚ, ਤਾਂ ਤੁਹਾਨੂੰ 15 ਦਿਨਾਂ ਬਾਅਦ ਉਹਨਾਂ ਨੂੰ 35%, ਯਾਨੀ ਕਿ 100 ਦਿਨਾਂ ਦੇ 340 ਦੇ ਵਿੱਚੋਂ 35% ਪੈਸੇ ਘਰੇ ਬੈਠੇ ਨੂੰ ਦੇਣੇ ਪੈਣਗੇ, ਪਰ ਤੁਹਾਡਾ ਡੰਡਾ ਤਕੜਾ ਹੋਣਾ ਚਾਹੀਦਾ। ਇਹ ਤਾਂ ਹੁੰਦਾ ਹੈ ਜੇ ਜਥੇਬੰਦਕ ਤੌਰ ਤੇ ਅਸੀਂ ਮਜ਼ਬੂਤ। ਅਸੀਂ ਇਹ ਫਾਰਮੂਲਾ ਵਰਤਿਆ। ਜਦੋਂ ਅਸੀਂ ਇਹ ਫਾਰਮੂਲਾ ਵਰਤ ਦਿੰਦੇ ਨੇ, 15 ਦਿਨ ਕਰੇ, 5 ਦਿਨਾਂ ਬਾਅਦ ਸਪੀਕਰ 'ਚ ਬੋਲ ਦਿੰਦੇ ਆ, ਆ ਜਾਓ ਬਈ ਤੁਹਾਨੂੰ ਕੰਮ ਦੇਣੇ ਆ। ਐਂ ਹੁੰਦਾ ਕਿ ਨਹੀਂ? ਹੁੰਦਾ ਕਿ ਨਹੀਂ? ਬਈ ਗਹਿਰੀ ਕੋਲ ਨਾ ਜਾਓ, ਤੁਹਾਨੂੰ ਕੰਮ ਹੀ ਦੇ ਦਿੰਦੇ ਆ। ਜਿੱਦੇ ਸਕੀਮ ਬਣਾਉਂਦੇ ਆ ਵੀ ਗਹਿਰੀ ਕੋਲ ਚੱਲੇ ਆ, ਉਹਦੀ ਕਹਿੰਦੇ ਤੁਸੀਂ ਆਓ ਯਾਰ ਕੰਮ ਤੇ ਲਾਉਣੇ ਆ। ਆਹੀ ਗੱਲ ਕਰਦੇ ਕਿ ਨਹੀਂ? ਕਿਉਂ ਜੀਤ ਸਿੰਘ? ਜੀਤ ਸਿੰਘ ਕਿੱਥੇ ਬੈਠਾ? ਉਹ ਬੜਾ ਜੀਤ ਸਿੰਘ ਆਈ ਆ ਸਾਡਾ। ਮਤਲਬ ਸਾਰੇ ਇਹਨਾਂ ਨੂੰ ਅਸੀਂ ਟ੍ਰੇਨ ਕਰਦੇ ਆ, ਇਹ ਟ੍ਰੇਨ ਬੰਦੇ ਆ ਸਾਰੇ। ਮਤਲਬ ਕਰੈਕਟ ਵਰਕ ਕਰਨਾ, ਐ ਨਹੀਂ ਕਿ ਬਈ ਕਿਸੇ ਰੈਲੀ ਹੋਣੀ ਹੈ ਤੇ ਹੁਣ ਰੈਲੀਆਂ ਹੋਣਗੀਆਂ ਸਾਰੀਆਂ ਪਾਰਟੀਆਂ ਦੀਆਂ, ਗੱਡੀ ਦੇ ਵਿੱਚ ਰੱਖੀਆਂ ਸ਼ਰਾਬ ਦੀਆਂ ਬੋਤਲਾਂ, ਪੇਟੀਆਂ ਰੱਖੀਆਂ ਵੀ ਕੋਈ ਨਹੀਂ ਯਾਰ, ਪੇਟੀ ਪੇਟੀ ਮਿਲੋ। ਮੈਂ ਇੱਕ ਜਗ੍ਹਾ ਬੋਲੀ ਜਾਵਾਂ ਡੈਨੀ ਸਾਹਿਬ, ਆਹੀ ਗੱਲ ਕਿ ਸ਼ਰਾਬ ਦੇ ਘਰੋਂ ਮੈਂ ਕਿਹਾ ਇੱਕ ਬੰਦਾ ਇਕੱਠ 'ਚ ਉੱਠ ਕੇ ਕਹਿੰਦਾ, ਗਹਿਰੀ ਸਾਹਿਬ ਝੂਠ ਬੋਲਦੇ ਹੋ। ਮੈਂ ਬੜਾ ਹੈਰਾਨ ਜਿਹਾ ਹੋ ਗਿਆ ਵੀ ਯਾਰ ਮੈਂ ਝੂਠ ਬੋਲਦਾ? ਕਹਿੰਦਾ ਝੂਠ ਬੋਲਦੇ। ਮੈਂ ਕਿਵੇਂ? ਕਹਿੰਦਾ ਤੁਸੀਂ ਕਹਿੰਦੇ ਵੀ ਬੋਤਲ ਦੇ ਕੇ ਲੈ ਜਾਂਦੇ ਆ। ਕਹਿੰਦਾ ਅਸੀਂ ਚਾਰ ਜਣਿਆਂ ਨੂੰ ਇੱਕ ਬੋਤਲ ਦਿੰਦੇ ਆ। ਬੋਤਲ ਨਹੀਂ, ਕਹਿੰਦਾ ਪਊਏ ਤੇ ਜਾ ਵੜਦੇ ਆ। ਤਾਂ ਜਿਹੜੀ ਲੜਾਈ ਲੜਨ ਦੀ ਗੱਲ ਕਰਦੇ ਹੋ, ਉੱਥੇ ਕੀ ਕਹੂਗਾ ਬਈ ਬੰਦਾ? ਉੱਥੇ ਕੀ ਕਹਾਂਗੇ ਆਪਾਂ? ਜਵਾਬ ਹੈ ਆਪਣੇ ਕੋਲ? ਸੋ ਇਸ ਕਰਕੇ ਇਹ ਜਿਹੜਾ ਮਾਨਸਿਕਤਾ ਬਣੀ ਹੈ ਨਾ, ਇਹਨੂੰ ਆਪਾਂ ਬਦਲਣਾ। ਤੁਸੀਂ ਜਿੰਨੇ ਇੱਥੇ ਬੈਠੇ ਹੋ, ਤੁਸੀਂ ਤਾਂ ਸਾਰਿਆਂ ਨੇ ਬਦਲੀ ਹੈ ਇਹ ਮਾਨਸਿਕਤਾ, ਪਰ ਜਿਹੜੇ ਹੋਰ ਵੀ ਆਪਣੇ ਸਾਥੀ ਹੈ ਨਾ, ਉਹਨਾਂ ਦੀ ਵੀ ਇਹ ਮਾਨਸਿਕਤਾ ਆਪਾਂ ਬਦਲਣੀ ਹੈ। ਰਾਜ ਭਾਗ ਦੇ ਕਾਬਜ ਹੋਣ ਦਾ ਪਾਤਸ਼ਾਹ ਵੱਲੋਂ ਦਾ ਆਸ਼ੀਰਵਾਦ ਸਾਨੂੰ ਗੁਰੂ ਸਾਹਿਬ ਦੇ ਕੇ ਗਏ, ਤੇ ਗੁਰੂ ਸਾਹਿਬ ਦਾ ਉਹ ਆਸ਼ੀਰਵਾਦ ਆਪਾਂ ਪੂਰਾ ਕਰਨਾ ਹੈ। ਤੇ ਆਉਣ ਵਾਲੇ 27 ਦੇ ਇਲੈਕਸ਼ਨ 'ਚ ਜਿਹੜੀ ਪਾਰਟੀ ਤੁਹਾਡੇ ਭਾਈਚਾਰੇ ਦੇ ਬੰਦਿਆਂ ਨੂੰ ਵੱਧ ਟਿਕਟਾਂ ਦਿੰਦੀ ਹੈ, ਮਾਨ ਸਨਮਾਨ ਦਿੰਦੀ ਹੈ, ਉਸ ਪਾਰਟੀ ਦਾ ਡਟ ਕੇ ਸਾਥ ਦਿਓ। ਔਰ ਜਿਹੜੀ ਪਾਰਟੀ ਨੇ ਅੱਜ ਤੱਕ ਸਾਡੇ ਨਾਲ ਧੋਖਾ ਕੀਤਾ, ਜਿਵੇਂ ਆਹ ਝਾੜੂ ਐਂਡ ਕੰਪਨੀ ਨੇ ਝੂਠ ਬੋਲਿਆ ਸਾਨੂੰ, ਪਹਿਲਾਂ ਝਾੜੂ ਨਿਸ਼ਾਨ ਰੱਖ ਕੇ ਹੀ ਸਾਨੂੰ ਗੁੰਮਰਾਹ ਕਰ ਲਿਆ। ਦਿੱਲੀ ਦੇ ਵਿੱਚ ਸਫਾਈ ਕਰਮਚਾਰੀ ਜ਼ਿਆਦੇ ਸੀ, ਝਾੜੂ ਚੋਣ ਨਿਸ਼ਾਨ ਰੱਖ ਲਿਆ ਝਾੜੂ। ਉਹ ਝਾੜੂ ਵਾਲੇ ਸਾਡੇ ਭੋਲੇ ਲੋਕ ਹੁੰਦੇ ਆ ਵਿਚਾਰੇ, ਉਹਨਾਂ ਨੇ ਕਿਹਾ ਪਤਾ ਨਹੀਂ ਯਾਰ ਗਰੀਬਾਂ ਦੀ ਪਾਰਟੀ ਆ, ਝਾੜੂ ਚੋਣ ਨਿਸ਼ਾਨ ਹੈ। ਤੇ ਲੋਕ ਲੱਗ ਗਏ ਮੰਗਣ। ਬੀਬੀਆਂ ਨੂੰ ਕਹਿੰਦਾ 1000-1000 ਰੁਪਇਆ ਦੇਵਾਂਗੇ। ਬੀਬੀਆਂ ਨੇ ਬਟੂਏ ਸੰਭਾਲੇ ਤੇ 1000-1000 ਮਿਲੂ। ਜਿਹਦੇ ਘਰੇ ਚਾਰ ਬੁੜੀਆਂ ਹੈਗੀਆਂ ਬੀਬੀਆਂ ਤੇ 4000 ਮਿਲ ਜੂ ਆਪਾਂ ਨੂੰ ਆਰਾਮ ਨਾਲ। 4-4000 ਰੁਪਏ ਦਾ ਆਪਾਂ ਨੂੰ ਆ ਜੂ, ਕੰਮ ਕਰਨ ਦੀ ਕੀ ਲੋੜ ਹੈ? ਆਈਂ ਗੱਲ ਸੀ ਨਾ ਬੀਬੀਓ? ਸੱਚੀ ਗੱਲ ਹੈ ਨਾ? ਐ ਵੈਸੇ ਮੁੱਕਰ ਨਹੀਂ ਆਈ, ਸੱਚੀ ਕਹਿ ਦੇ ਵੀ ਹਾਂ ਭਾਈ ਵੋਟਾਂ ਤਾਂ ਹੀ ਪਾਈਆਂ ਸੀ। ਤਾਂ ਹੁਣ ਮਿਲ ਗਿਆ 4000, ਪੈਨਸ਼ਨ ਵੀ ਬੰਦ ਹੋਣ ਦੇ ਕਗਾਰ ਤੇ। ਤੋ ਇਸ ਕਰਕੇ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਆਏ ਸਾਰੇ। ਜਦੋਂ ਵੀ ਮੈਂ ਸੱਦਾ ਦੇਣਾ, ਭਾਵੇਂ ਹਫ਼ਤੇ ਬਾਅਦ ਅਸੀਂ ਇਕੱਠ ਕਰ ਲਈਏ, 10 ਦਿਨਾਂ ਬਾਅਦ ਇਕੱਠ ਕਰ ਲਈਏ, ਤੇ ਸਾਰੇ ਤੁਸੀਂ ਪੱਕੇ ਮੇਰੇ ਸਾਥੀ ਹੋ, ਮੇਰੇ ਪਰਿਵਾਰ ਦੇ ਲੋਕ ਹੋ। ਤੁਸੀਂ ਆਸ਼ੀਰਵਾਦ ਦੇ ਕੇ 10-10 ਰੁਪਈਆਂ ਨਾਲ ਕਿਰਨਜੀਤ ਗਹਿਰੀ ਨੂੰ ਗਹਿਰੀ ਸਾਹਿਬ ਬਣਾਇਆ। ਨਹੀਂ ਤੇ ਕੋਈ मेरा मुझ में कुछ नहीं, जो कुछ है सो तेरा, तेरा तुझको सौंपा है, ਲਾਗਾ ਮੇਰਾ। ਅਸੀਂ ਤੇ ਨੌਕਰੀ ਨੌਕਰੀ ਸਰਕਾਰੀ ਕਰਦਾ ਸੀ, ਮੈਂ ਛੱਡ ਕੇ ਨੌਕਰੀ ਤੇ ਸੜਕਾਂ ਤੇ ਨਿਕਲੇ। ਕਈ ਵਾਰ ਤੁਹਾਨੂੰ ਪਤਾ ਹੀ ਹੈ ਸਾਰਾ, ਬਹੁਤ ਸਾਰੇ ਸਾਥੀ ਇੱਥੇ ਡੈਨੀ ਸਾਹਿਬ ਬੈਠੇ ਆ, ਜਿਹੜੇ ਬਹੁਤ ਵਾਰ ਮੇਰੇ ਨਾਲ ਜੇਲ੍ਹ ਜਾ ਕੇ ਆਏ ਭਾਈਚਾਰੇ ਦੀ ਲੜਾਈ 'ਚ। ਬਹੁਤ ਸਾਰੇ ਸਾਥੀ ਇੱਥੇ ਬੈਠੇ ਆ, ਔਰ ਪਰ ਕਿਸੇ ਨੇ ਜਿੰਨੇ ਵੀ ਗਏ ਮੇਰੇ ਨਾਲ, ਸਰਕਾਰ ਨੇ ਜ਼ੋਰ ਲਾਇਆ, ਕਿਸੇ ਨੇ ਲਿਖ ਕੇ ਨਹੀਂ ਦਿੱਤਾ। ਔਰ ਇਹ ਕਹਿੰਦੇ ਸੀ, ਗਹਿਰੀ ਨੂੰ ਛੱਡੋਗੇ ਤਾਂ ਹੀ ਅਸੀਂ ਬਾਹਰ ਜਾਵਾਂਗੇ। ਆਈਂ ਗੱਲ ਸੀ ਕਿ ਨਹੀਂ? ਬਹੁਤ ਸਾਰੇ ਸਾਥੀ ਇੱਥੇ ਬੈਠੇ ਆ, ਤੇ ਮੈਂ ਇਹਨਾਂ ਦਾ ਦਿਲੋਂ ਸ਼ੁਕਰੀਆ ਕਰਦਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਕਿਰਨਜੀਤ ਗਹਿਰੀ ਜਿੱਥੇ ਮਰਜ਼ੀ ਪਹੁੰਚ ਜੇ, ਸਰਕਾਰ 'ਚ ਪਹੁੰਚ ਗਏ ਤਾਂ ਹੋਰ ਤਰੀਕੇ ਨਾਲ ਲੜਾਈ ਲੜਾਂਗੇ, ਤੇ ਨਹੀਂ ਤਾਂ ਫਿਰ ਸੜਕਾਂ ਤੇ ਤਾਂ ਆਪਣੀ ਗੱਡੀ ਦੇ ਸਪੀਕਰ ਗੱਡੀ 'ਚ ਹੁੰਦਾ ਹੀ ਹੈ, ਤੁਹਾਨੂੰ ਪਤਾ ਹੀ ਹੈ, ਇਹਦਾ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਤਾਂ ਤਕੜੇ ਹੋ, ਆਪਾਂ ਰਾਜ ਭਾਗ ਦੇ ਕਾਬਜ ਹੋਣਾ। ਤੁਹਾਡੀ ਸਾਰਿਆਂ ਦੀ ਇੱਛਾ ਹੈ, ਹਰ ਬੰਦੇ ਦੀ ਇੱਛਾ ਹੈ ਕਿ ਇਹ ਰਾਜ ਭਾਗ ਦੇ ਕਾਬਜ ਹੋਈਏ। ਹੁਣ ਕਈ ਮੈਨੂੰ ਕਹਿ ਦਿੰਦੇ ਆ ਕਿ ਯਾਰ ਹੁਣ ਤਾਂ ਮੈਂਬਰ ਹੋ ਤੁਸੀਂ, ਘੱਟ ਲਾਉਂਦੇ ਹੋ। ਡੈਨੀ ਸਾਹਿਬ, ਆਹ ਸੰਧੂ ਸਾਹਿਬ ਪਤਾ, ਸਾਰੇ ਕਹਿੰਦੇ ਮੈਨੂੰ, ਕਹਿੰਦੇ ਕਲੇਸ਼ੀ ਇੱਕ ਨੰਬਰ ਦਾ।
ਸ਼ਕਤੀ ਏ ਦੁਨੀਆ ਵਿੱਚ ਪ੍ਰਗਟ ਹੋਇਆ ਏ। ਇਨਸਾਨ ਨਹੀਂ ਇਹ ਸ਼ਕਤੀ ਏ, ਦੁਨੀਆ ਵਿੱਚ ਪ੍ਰਗਟ ਹੋਇਆ ਏ। ਇਹ ਬਿਲਕੁਲ ਯੋਗ ਹੈ ਪੂਜਣ ਦੇ, ਨਾ ਜਾਂਦਾ ਸੱਚ ਲਕੋਇਆ ਏ। ਇਹ ਬਿਲਕੁਲ ਯੋਗ ਹੈ ਪੂਜਣ ਦੇ। ਇਹ ਐਸੀ ਰਿਸ਼ਵਤਖੋਰੀ ਤੋਂ ਬਣ ਗਿਆ ਹਮਦਰਦ ਗਰੀਬਾਂ ਦਾ। ਇਹਨੂੰ ਦੇ ਕੇ ਚਾਬੀ ਏਕੇ ਦੀ ਤੇ ਖੋਲੀਏ ਭੇਦ ਨਸੀਬਾਂ ਦਾ। ਇਹ ਐਸੀ ਰਿਸ਼ਵਤਖੋਰੀ ਤੋਂ
ਬਣ ਕੇ ਮਹਿਲਾਂ ਤੱਕ ਬਣਾਉਂਦੇ ਆ। ਜਿਹੜੇ ਮਜ਼ਦੂਰ ਤੋਂ ਬਿਨਾਂ ਦੇਸ਼ ਤਰੱਕੀ ਨਹੀਂ ਕਰ ਸਕਦਾ, ਕੋਈ ਕੰਮ ਮਜ਼ਦੂਰ ਤੋਂ ਬਿਨਾਂ ਹੋ ਨਹੀਂ ਸਕਦਾ, ਪਰ ਕੋਈ ਵੀ ਪਾਰਟੀ, ਕੋਈ ਵੀ ਜਥੇਬੰਦੀਆਂ ਮਜ਼ਦੂਰਾਂ ਦੀ ਗੱਲ ਖੁੱਲ੍ਹ ਕੇ ਨਹੀਂ ਕਰਦੀਆਂ, ਪਤਾ ਨਹੀਂ ਕਿਉਂ। ਤੋ ਇਹ ਇੱਕ ਚਿੰਤਾ ਦਾ ਵਿਸ਼ਾ ਸਾਰਿਆਂ ਦੇ ਵਿੱਚ ਬਣਿਆ ਹੋਇਆ। ਪਿੱਛੇ ਲੰਬਾ ਸੰਘਰਸ਼ ਚੱਲਿਆ, ਉਸ ਸੰਘਰਸ਼ ਦੇ ਵਿੱਚ ਸਾਰੇ ਮਜ਼ਦੂਰ ਭਾਈਚਾਰੇ ਨੇ ਪੂਰਾ ਡਟ ਕੇ ਹਰ ਅੰਦੋਲਨ ਦੇ ਵਿੱਚ ਸਾਥ ਦਿੱਤਾ। ਪਰ ਜਦੋਂ ਕਿਤੇ ਮਜ਼ਦੂਰਾਂ ਦੀ ਕੋਈ ਗੱਲ ਆ ਜਾਂਦੀ ਹੈ ਤਾਂ ਉਦੋਂ ਮਜ਼ਦੂਰਾਂ ਦੀ ਗੱਲ ਕਰਨ ਜੀ ਨੇ ਉਠਾਈ। ਬੀਜੇਪੀ ਦੇ ਲੋਕਾਂ ਨੇ ਕਿਹਾ ਕਿ ਜਾਤੀ ਜਨਗਣਨਾ ਨਹੀਂ ਹੋਣੀ ਚਾਹੀਦੀ। ਕਿਉਂ ਨਹੀਂ ਹੋਣੀ ਚਾਹੀਦੀ? ਰਾਹੁਲ ਗਾਂਧੀ ਦਾ ਜਾਤੀ ਜਨਗਣਨਾ ਕਰਾਉਣ ਦਾ ਮਕਸਦ ਇਹੀ ਹੈ ਜਿਹੜੀ ਮੈਂ ਗੱਲ ਕਰ ਰਿਹਾ। ਕੋਆਰਡੀਨੇਟਰ ਸੀ। 5:30 ਵਜੇ ਬੰਦਾ ਟੀ ਸ਼ਰਟ ਦੇ ਵਿੱਚ, ਸਰਦੀਆਂ ਦੇ ਵਿੱਚ ਸੜਕ ਤੇ ਨਿਕਲਦਾ ਸੀ। ਕਿਸ ਗੱਲ ਲਈ? ਔਰ ਅੱਧਾ ਘੰਟਾ, ਜਿੱਥੇ 2 ਘੰਟੇ ਰੁਕਦੇ ਸੀ, ਅੱਧੇ ਘੰਟੇ ਵਿੱਚ ਖਾਣਾ ਖਾਧਾ ਤੇ ਡੇਢ ਘੰਟੇ 'ਚ ਕਦੇ ਸਫਾਈ ਕਰਮਚਾਰੀਆਂ ਨਾਲ ਮੁਲਾਕਾਤ, ਕਦੇ ਖੇਤ ਮਜ਼ਦੂਰਾਂ ਨਾਲ ਮੁਲਾਕਾਤ, ਕਦੇ ਭੱਠਾ ਮਜ਼ਦੂਰਾਂ ਨਾਲ ਮੁਲਾਕਾਤ, ਕਦੇ ਮਨਰੇਗਾ ਵਰਕਰਾਂ ਨਾਲ ਮੁਲਾਕਾਤ। ਉਹ ਡੇਢ ਘੰਟਾ ਇਹਨਾਂ ਵਰਕਰਾਂ ਨਾਲ ਮੁਲਾਕਾਤ ਕਰਕੇ, ਸਾਰਿਆਂ ਨਾਲ ਗੱਲ ਕਰਕੇ, ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ 4000 ਕਿਲੋਮੀਟਰ ਚੱਲ ਕੇ ਇਹ ਗੱਲ ਨੂੰ ਸਮਝਿਆ ਕਿ ਕਿਹੜੇ ਬੰਦੇ ਆ ਜਿਹੜੇ ਹੁਣ ਤੱਕ ਪਛੜੇ ਹੋਏ ਆ। ਇਸ ਕਰਕੇ ਉਹਨਾਂ ਨੇ ਇਹ ਜਨਗਣਨਾ ਕਰਨ ਦੀ ਗੱਲ ਕਹੀ। ਆ ਜਨਗਣਨਾ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰ ਇੰਦਰਪਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਕੇਸੀ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਅੰਬੇਡਕਰ ਅਮਰ ਰਹੇ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰ ਇੰਦਰਪਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਕੇਸੀ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹਦਾ ਪੂਰਾ ਨਾਮ ਹੈ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ, ਤੇ ਅੰਗਰੇਜ਼ੀ KKC Congress ਵੱਲੋਂ ਅੱਜ ਦਾ ਇਹ ਪ੍ਰੋਗਰਾਮ ਹੈ। ਤੇ ਮੈਂ ਮਾਨਯੋਗ ਗਹਿਣੀ ਸਾਹਿਬ ਦੀ ਇੰਟਰੋਡਕਸ਼ਨ ਮੈਂ 2 ਮਿੰਟ ਦੇ ਤੁਹਾਨੂੰ। ਇਹਨਾਂ ਦੇ ਫਾਦਰ ਸਾਹਿਬ ਸਰਦਾਰ ਸਰਦੂਲ ਸਿੰਘ ਜੀ, ਸਰਦਾਰ ਸਰਦੂਲ ਸਿੰਘ ਜੀ, ਇਹਨਾਂ ਦੇ ਫਾਦਰ ਸਾਹਿਬ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਟੈਕਸੇਸ਼ਨ ਵਿਭਾਗ ਦੇ ਮੰਤਰੀ ਸੀਗੇ। ਬਹੁਤ ਜ਼ਬਰਦਸਤ ਲੀਡਰ ਸੀਗੇ, ਮਤਲਬ ਕੈਮਰਾ ਰੇਟਾ ਸੀ, ਸਿੱਧੀ ਗੱਲ ਹੈ। ਤੇ ਪੂਰਾ ਮਤਲਬ ਜ਼ੋਰ ਦੇ ਕੇ ਜੇ ਉੱਥੇ ਮਤਲਬ ਉਦੋਂ ਇਹ ਗੱਲ ਚੱਲਦੀ ਹੁੰਦੀ, ਜਾਂ ਤਾਂ ਸਰਦੂਲ ਸਿੰਘ ਜੀ ਆਪਣੀ ਗੱਲ ਮਨਾ ਸਕਦੇ ਆ ਤੇ ਜਾਂ ਬੇਅੰਤ ਸਿੰਘ ਆਪਣੀ ਗੱਲ ਮਨਾ ਸਕਦਾ ਹੈ। ਇਹਨਾਂ ਦੇ ਫਾਦਰ ਸਾਹਿਬ ਦੀ ਮਤਲਬ ਐਡੀ ਵੱਡੀ ਤਾਕਤ ਸੀ ਤੇ ਆਪਣੇ ਉਹੀ ਤਰ੍ਹਾਂ ਤਾਕਤ ਇਹ ਭਾਈ ਚਰਨਜੀਤ ਸਰ ਵੀ ਬਣਾਉਣੀ ਹੈ।
ਜੀ, ਗੈਰੀ ਸਾਹਿਬ ਜੋ ਪ੍ਰਧਾਨ ਨੇ ਅਨਆਰਗੇਨਾਈਜ਼ਡ ਵਰਕਰਸ ਦੇ ਪੰਜਾਬ ਦੇ, ਉਹਨਾਂ ਦੇ ਨਾਲ ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਰਾਜਨ ਗਰਗ ਜੀ ਔਰ ਰਾਜਸਥਾਨ ਦੀ ਧਰਤੀ ਤੋਂ ਅੱਜ ਦੇ ਇਸ ਮੌਕੇ ਦੇ ਉੱਪਰ ਤੁਹਾਡੇ ਨਾਲ ਖੁਸ਼ੀਆਂ ਦੀ ਸਾਂਝ, ਤੁਹਾਨੂੰ ਮੁਬਾਰਕਬਾਦ ਦੇਣ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ। ਮੈਸੇਜ ਮਿਲਿਆ 2 ਦਿਨ ਪਹਿਲਾਂ ਕਿ ਮਜ਼ਦੂਰ ਦਿਵਸ ਦੇ ਉੱਪਰ, ਲੇਬਰ ਡੇ ਦੇ ਉੱਪਰ ਸੰਗਤਾਂ ਦੇ ਸਨਮੁਖ ਹੋਣਾ ਹੈ, ਤਾਂ ਬੜਾ ਮਨ ਦੇ ਵਿੱਚ ਅਫਸੋਸ ਵੀ ਹੈ। ਸਹੀ ਕਹਿ ਰਹੇ ਸੀ, ਮੈਂ ਸੁਣ ਰਿਹਾ ਸੀਗਾ, ਕਿਤੇ ਨਾ ਕਿਤੇ ਅਫਸੋਸ ਵੀ ਹੈ ਕਿ ਅੱਜ ਜਿਹੜੀ ਉਹ ਮਿਹਨਤ ਹੈ, ਮਿਹਨਤਕਸ਼ ਕੌਮ ਹੈ, ਅੱਜ ਉਸ ਮਿਹਨਤ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਜਾਂਦਾ। ਜੋ ਸਾਡੀ ਹਿੱਸੇਦਾਰੀ ਬਣਦੀ ਹੈ, ਚਾਹੇ ਉਹ ਆਰਥਿਕ ਪੱਖੋਂ ਹੈ, ਚਾਹੇ ਉਹ ਸਮਾਜਿਕ ਪੱਖੋਂ ਹੈ, ਚਾਹੇ ਉਹ ਰਾਜਨੀਤਿਕ ਪੱਖੋਂ ਵੀ ਹੈ, ਉਸ 'ਚ ਵੀ ਬਰਾਬਰਤਾ ਦੇ ਹੱਕ ਨਹੀਂ ਮਿਲਦੇ। ਠੀਕ ਗੱਲ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਇਹ ਪਿਆਰਾ ਮੁਲਕ ਸਾਡਾ ਵਤਨ ਹਿੰਦੁਸਤਾਨ ਆਜ਼ਾਦ ਹੋਏ ਨੂੰ ਅੱਜ 75 ਸਾਲ ਹੋ ਗਏ ਔਰ ਇਹ ਸਾਡਾ ਇਹ ਗਰੀਬ ਭਾਈਚਾਰਾ, ਗਰੀਬ ਵਰਗ ਦੇ ਲੋਕ, ਇਹ ਮਜ਼ਦੂਰ ਔਰ 26 ਜਨਵਰੀ ਦਾ ਦਿਹਾੜਾ ਹੋਵੇ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ, ਹਿੰਦੁਸਤਾਨ ਨਹੀਂ ਪੂਰੀ ਦੁਨੀਆ ਦੇ ਅੰਦਰ ਬਾਬਾ ਸਾਹਿਬ ਨੂੰ ਬੜੀ ਸ਼ਰਧਾ ਤੇ ਸਤਿਕਾਰ ਭਾਵਨਾ ਦੇ ਨਾਲ ਯਾਦ ਕੀਤਾ ਜਾ ਰਿਹਾ ਹੋਵੇ, ਤੇ ਉਦੋਂ ਸਾਡੇ ਉਸ ਬਾਬਾ ਸਾਹਿਬ ਦੇ ਅੰਬੇਦਕਰ ਦੇ ਬੁੱਤ ਦੇ ਉੱਤੇ ਚੜ੍ਹ ਕੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਬੁੱਤ ਤੇ ਚੜ੍ਹ ਕੇ ਹਮਲਾ ਕੀਤਾ ਗਿਆ ਤੇ ਬਾਬਾ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਵੇ। ਹਿਰਦੇ ਵਲੂੰਧਰ ਕੇ ਰੱਖ ਦਿੱਤੇ।
ਉਹ ਇਨਸਾਨ ਜਿਨ੍ਹਾਂ ਨੇ ਇਸ ਦੇਸ਼ ਨੂੰ ਸੰਵਿਧਾਨ ਔਰ ਕਹਿ ਰਹੇ ਸੀ ਇੱਥੋਂ ਕਾਂਗਰਸ ਦੀ ਦੇਣ। ਔਰ ਜਦੋਂ ਦੇਸ਼ ਆਜ਼ਾਦ ਹੋਇਆ ਤੇ ਬਾਬਾ ਸਾਹਿਬ ਨੂੰ ਇਸ ਆਜ਼ਾਦ ਹੋਏ ਭਾਰਤ ਦੇ ਵਜੋਂ ਸਭ ਤੋਂ ਪਹਿਲਾਂ ਦੇਸ਼ ਦਾ ਕਾਨੂੰਨ ਮੰਤਰੀ ਬਣਨ ਦਾ ਮੌਕਾ ਮਿਲਿਆ ਤੇ ਕਾਂਗਰਸ ਪਾਰਟੀ ਦੀ ਦੇਣ ਸੀ, ਪੰਡਿਤ ਜਵਾਹਰ ਲਾਲ ਨਹਿਰੂ ਦੀ, ਜਿਹਨੇ ਬਾਬਾ ਸਾਹਿਬ ਨੂੰ ਦੇਸ਼ ਦਾ ਪਹਿਲਾ ਲਾਅ ਮਿਨਿਸਟਰ ਲਾਇਆ, ਕਾਨੂੰਨ ਮੰਤਰੀ ਲਾਇਆ ਔਰ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਲਾਇਆ ਤੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਇਸ ਦੇਸ਼ ਨੂੰ ਇੱਕ ਸ਼ਾਨਦਾਰ ਸੰਵਿਧਾਨ ਸੌਂਪਿਆ।
ਸਰਦਾਰ ਕਿਰਨਜੀਤ ਗਹਿਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੁਖਵਿੰਦਰ ਸਿੰਘ ਡੈਣੀ ਜਿੰਦਾਬਾਦ!
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇਕੇਸੀ ਵਿਭਾਗ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅੱਜ ਮਜ਼ਦੂਰ ਦਿਵਸ ਨੂੰ ਸਮਰਪਿਤ ਅਸੀਂ ਬਠਿੰਡਾ ਵਿਖੇ ਕੇਕੇਸੀ ਵਿਭਾਗ ਕਾਂਗਰਸ ਵੱਲੋਂ ਤੇ ਦਲਿਤ ਮਹਾਪੰਚਾਇਤ ਵੱਲੋਂ ਸਮਾਗਮ ਕੀਤਾ ਹੈ, ਕਾਨਫਰੰਸ ਕੀਤੀ, ਮਜ਼ਦੂਰ ਏਕਤਾ ਕਾਨਫਰੰਸ। ਇਸ ਕਾਨਫਰੰਸ ਦੇ ਮੁੱਖ ਮਹਿਮਾਨ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਣੀ, ਜੋ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਨੇ, ਉਹ ਆਏ ਸੀ। ਤੋਂ ਬੜੀ ਵੱਡੀ ਗਿਣਤੀ ਦੇ ਵਿੱਚ ਮਨਰੇਗਾ ਮਜ਼ਦੂਰਾਂ ਨੇ ਤੇ ਹੋਰ ਮਜ਼ਦੂਰ ਖੇਤਰ ਵਿੱਚ ਕੰਮ ਕਰਨ ਵਾਲੇ ਮਹਿਲਾਵਾਂ ਨੇ ਤੇ ਮਜ਼ਦੂਰ ਸਾਥੀਆਂ ਨੇ ਹਿੱਸਾ ਲਿਆ। ਉਹ ਅਸੀਂ ਇੱਥੇ ਇੱਕ ਮਸਲਾ ਜਿਹੜਾ ਉਠਾਇਆ ਹੈ ਕਿ ਈਐਸਆਈ ਤੇ ਈਪੀਐਫ ਜਿਹੜੀ ਆਮਦਨ ਹੱਦ ਹੈ, ਉਹ ਫੈਕਟਰੀਆਂ ਦੇ ਜਾਂ ਕਿਤੇ ਹੋਰ ਕੰਮ ਕਰਨ ਵਾਲੇ ਮਜ਼ਦੂਰਾਂ ਲਈ, ਉਹ ਆਮਦਨ ਹੱਦ 50,000 ਰੁਪਏ ਕੀਤੀ ਜਾਣੀ ਚਾਹੀਦੀ ਹੈ ਤੇ ਮਨਰੇਗਾ ਸਕੀਮ ਨੂੰ ਈਐਸਆਈ ਤੇ ਈਪੀਐਫ ਸਕੀਮ ਦੇ ਵਿੱਚ ਅਟੈਚ ਕੀਤਾ ਜਾਣਾ ਚਾਹੀਦਾ, ਲਿਆਂਦਾ ਜਾਣਾ ਚਾਹੀਦਾ, ਤਾਂ ਜੋ ਮਨਰੇਗਾ ਮਜ਼ਦੂਰਾਂ ਨੂੰ ਵੀ ਈਐਸਆਈ ਤੇ ਈਪੀਐਫ ਦੀਆਂ ਸਕੀਮਾਂ ਦਾ ਲਾਭ ਜਿਹੜਾ ਉਹ ਮਿਲ ਸਕੇ। ਔਰ ਮਨਰੇਗਾ ਦਾ ਕੰਮ ਜਿਹੜਾ ਹੈ ਉਹ ਘੱਟੋ ਘੱਟ 200 ਦਿਨ ਚੱਲਣਾ ਚਾਹੀਦਾ ਹੈ ਔਰ ਮਨਰੇਗਾ ਦੀ ਦਿਹਾੜੀ ਘੱਟੋ ਘੱਟ 800 ਰੁਪਇਆ ਹੋਣੀ ਚਾਹੀਦੀ ਹੈ। ਔਰ ਮਨਰੇਗਾ ਸਕੀਮ ਦੇ ਤਹਿਤ ਜਿਹੜੇ ਫੰਡ ਆਉਂਦੇ ਆ, ਉਹਨਾਂ ਦੀ ਜਿਹੜੀ ਮਿਸਯੂਜ਼ ਹੁੰਦੀ ਹੈ, ਕੰਮ ਮਜ਼ਦੂਰਾਂ ਤੋਂ ਕਰਾਉਣ ਵਾਸਤੇ, ਮਜ਼ਦੂਰਾਂ ਨੂੰ ਮਿਹਨਤਾਂ ਨਾ ਦੇਣ ਵਾਸਤੇ ਫੰਡ ਸਰਕਾਰ ਰਿਲੀਜ਼ ਕਰਦੀ ਹੈ, ਪਰ ਪੰਚਾਇਤਾਂ ਤੇ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਮਿਲ ਕੇ ਉਹ ਜਿਹੜੀ ਮਨਰੇਗਾ ਫੰਡ ਹੈ ਉਹਦੀ ਦੁਰਵਰਤੋਂ ਕਰਦੇ ਆ। ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਵੱਡੀ ਲੜਾਈ ਲੜੀ ਸੀ ਕਿ ਲਾਲ ਲਕੀਰ ਨੂੰ ਖਤਮ ਕਰਕੇ ਲੋਕਾਂ ਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ। ਕਾਂਗਰਸ ਸਰਕਾਰ ਨੇ ਇਹ ਕੀਤਾ ਵੀ, ਪਰ ਇਹ ਹਾਲੇ ਤੱਕ ਫਾਈਲ ਨੂੰ ਦੱਬ ਕੇ ਰੱਖਿਆ ਹੋਇਆ। ਇਹਨੂੰ ਵੀ ਦੁਬਾਰਾ ਤੋਂ ਅਸੀਂ ਮੇਰਾ ਘਰ ਮੇਰੇ ਨਾਮ ਸਕੀਮ ਦੇ ਤਹਿਤ ਲਾਲ ਲਕੀਰ ਖਤਮ ਕਰਾਉਣ ਲਈ ਤੇ ਜਿਹੜੇ ਲੋਕ ਆਪਣੇ ਘਰਾਂ ਵਿੱਚ ਬੈਠੇ ਹੈ, ਸਰਕਾਰੀ ਜਗ੍ਹਾ ਦੇ ਉੱਤੇ ਬੈਠੇ ਹੈ ਜਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਬੈਠੇ ਹੈ, ਉਹਨਾਂ ਦੀ ਘਰਾਂ ਦੀ ਮਾਲਕੀ ਦੀ ਰਜਿਸਟਰੀ ਫ੍ਰੀ ਆਫ ਕਾਸਟ ਦਿਵਾਉਣ ਲਈ ਅਸੀਂ ਕੰਮ ਕਰਾਂਗੇ। ਔਰ ਮਨਰੇਗਾ ਦੇ ਨਾਲ ਨਾਲ ਹੋਰ ਮਜ਼ਦੂਰ ਖੇਤਰ ਦੇ ਵਿੱਚ ਜਿਹੜੀਆਂ ਮਜ਼ਦੂਰਾਂ ਨਾਲ ਧੱਕੇ ਹੁੰਦੀਆਂ, ਉਹਦੇ ਖਿਲਾਫ ਕੇਕੇਸੀ ਵਿਭਾਗ ਕਾਂਗਰਸ ਤੇ ਦਲਿਤ ਮਹਾਂ ਪੰਚਾਇਤ ਲੜਾਈ ਜਿਹੜੀ ਹੈ ਉਹ ਜਾਰੀ ਰੱਖੇਗੀ। ਔਰ ਬੜਾ ਅਫਸੋਸ ਹੈ ਕਿ ਮਜ਼ਦੂਰ ਵਰਗ ਹੋਵੇ ਚਾਹੇ ਦਲਿਤ ਭਾਈਚਾਰਾ ਹੋਵੇ, ਇਹਨਾਂ ਨੂੰ ਨਾ ਤੇ ਆਰਥਿਕ ਬਰਾਬਰੀ ਮਿਲੀ ਹੈ, ਨਾ ਸਮਾਜਿਕ ਬਰਾਬਰੀ ਮਿਲੀ ਹੈ, ਨਾ ਰਾਜਨੀਤਿਕ ਬਰਾਬਰੀ ਮਿਲੀ ਹੈ। ਤੇ ਹੁਣ ਅਸੀਂ ਮਜ਼ਦੂਰ ਵਰਗ ਜਿਹੜਾ ਹੈਗਾ ਉਹਨੂੰ ਅਪੀਲ ਕਰਦੇ ਹਾਂ ਕਿ ਇਕੱਤਰ ਹੋ ਕੇ ਆਪਣੀ ਤਾਕਤ ਬਣਾ ਕੇ ਆਪਣੇ ਹੱਕਾਂ ਤੇ ਹਿੱਤਾਂ ਦੀ ਲੜਾਈ ਲੜਨ ਵਾਸਤੇ ਤਿਆਰ ਰਹੋ। ਕੇਕੇਸੀ ਵਿਭਾਗ ਕਾਂਗਰਸ ਪਾਰਟੀ ਹਰ ਮਜ਼ਦੂਰ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇਗੀ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।